ਮੈਂ ਕਿਰਪਾਲ ਸਿੰਘ, ਸੈਕਟਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੁੱਸੀ ਬੋਲਿਆ ਕਿ ਕੁਛ ਚੋਰ ਬਹੁਤ ਆਉਂਦੇ ਜਾਂਦੇ ਸੀਗੇ। ਚੋਰਾਂ ਨੇ ਟਰਾਂਸਫਾਰਮਰ, ਮੋਟਰਾਂ ਦੀਆਂ ਤਾਰਾਂ ਤੇ ਹੋਰ ਸਮਾਨ ਬਹੁਤ ਚੋਰੀ ਕਰਦੇ ਸੀ। ਉਹਨਾਂ ਦੇ ਬੇਸ ਤੇ ਸਾਡੇ 3-4 ਦਿਨ ਪਹਿਲੇ ਵੀ ਇੱਥੇ ਕਿਸਾਨਾਂ ਨੂੰ ਇਕੱਠੇ ਹੀ ਕਰ ਕਰਕੇ ਗੱਲਬਾਤ ਕੀਤੀ। ਉਸ ਤੋਂ ਉਪਰੰਤ 17 ਤਰੀਕ 8ਵੇਂ ਮਹੀਨੇ ਦੀ 2024 ਨੂੰ ਇੱਥੇ ਲਾਗਲੇ ਪਿੰਡਾਂ ਦੇ ਕਿਸਾਨ ਵੀਰ ਵੀ ਸੱਦੇ ਗਏ, ਜਿਨ੍ਹਾਂ ਦੇ ਵਿੱਚ ਇਸੇ ਚੋਰੀਆਂ ਨੂੰ ਰੋਕਥਾਮ ਵਾਸਤੇ ਅਸੀਂ ਇੱਕ ਪਲਾਨ ਬਣਾਇਆ ਤਾਂ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਠੀਕਰੀ ਪਹਿਰਾ ਲਗਾਇਆ ਜਾਵੇ। ਇਹ ਸਾਡੇ ਨੌਜਵਾਨ ਵੀਰ ਅੱਜ ਤੋਂ ਤਿੰਨ ਚਾਰ, ਤਿੰਨ ਤਰੀਕ ਨੇ ਜੀ, ਤਿੰਨ ਹੈ,
ਉਹ ਐਤਵਾਰ ਦੀ ਗੱਲ ਹੈ
8 ਤਰੀਕ ਦੀ ਗੱਲ ਹੈ ਕਿ ਉਸ ਦਿਨ ਰਾਤ ਨੂੰ ਨੌਜਵਾਨ ਸਾਡੇ ਪਹਿਰੇ ਤੇ ਸੀਗੇ, ਲੇਕਿਨ ਇਹਨਾਂ ਨੇ ਇਸ਼ਾਰਾ ਦਿੱਤਾ।
ਹਰੇਕ ਬੰਨੇ ਚੈੱਕ ਕਰਦੇ
ਇਸ ਤੋਂ ਪਹਿਲਾਂ ਵੀ ਗੱਡੀਆਂ ਆਉਂਦੀਆਂ ਰਹੀਆਂ, ਇਸ਼ਾਰਾ ਦੇ ਕੇ ਰੋਕਦੇ ਰਹੇ, ਦੱਸਦੇ ਰਹੇ, ਜਾਂਦੇ ਰਹੇ ਆ। ਲੇਕਿਨ ਉਸ ਦਿਨ ਇਸ਼ਾਰਾ ਦੇਣ ਤੇ ਉਹਨਾਂ ਗੱਡੀ ਦਾ ਇਸ਼ਾਰਾ ਬਿਧੀਪੁਰ ਨੂੰ ਲਾਤਾ, ਲੇਕਿਨ ਆਪਣੀਆਂ ਲਾਈਟਾਂ ਬੰਦ ਕਰਕੇ ਤਾਂ ਰਧਾਵੇ ਸਾਈਡ ਨੂੰ ਗੱਡੀ ਜੋ ਤੋੜੀ ਆ ਲੈ ਕੇ। ਉਹ ਇਹਨਾਂ ਨੂੰ ਨਹੀਂ ਪਤਾ ਉਹ ਜਨਾਨੀ ਆ ਜਾਂ ਆਦਮੀ ਆ। ਹਨੇਰੇ ਦੇ ਵਿੱਚ ਗੱਡੀ ਦੇ 11 ਵਜੇ ਰਾਤ ਨੂੰ ਕੀ ਪਤਾ ਪਿੱਛੇ ਕੌਣ ਆ ਰਿਹਾ। ਲੇਕਿਨ ਇਹ ਪਿੱਛੇ ਗਏ ਆ ਗੱਡੀ 'ਚ। ਜਿਹੜੇ ਗੱਡੀ ਤੇ ਗਏ ਆ, ਗੱਡੀ ਜਾ ਕੇ ਕਿਸੇ ਪਰਿਵਾਰ ਦੇ, ਸਾਡੇ ਪਰਿਵਾਰ ਦੇ ਘਰ ਦੇ ਵਿੱਚ ਰੁਕੀ ਆ ਤੇ ਉੱਥੋਂ ਰੋਕ ਕੇ ਤਾਂ ਉਹਨਾਂ ਨਾਲ ਇਹਨਾਂ ਨੇ ਗੱਲਬਾਤ ਕੀਤੀ, ਉਹ ਇਹਨਾਂ ਨੂੰ ਉਲਟ ਬੋਲੀ ਹੈ ਔਰ ਜਿਹੜਾ ਕਿ ਨਜਾਇਜ਼ ਹੈ। ਜਦੋਂ ਕਿ ਅਸੀਂ ਇਹਦੇ ਵਾਸਤੇ ਬਾਰ-ਬਾਰ ਅਨਾਉਂਸਮੈਂਟਾਂ ਕਰਾਈਆਂ ਗਈਆਂ ਪਿੰਡਾਂ ਦੇ ਵਿੱਚ, ਇਹਨਾਂ 'ਚ ਲਿੱਦੜਾਂ, ਰਧਾਵੇ, ਨੁੱਸੀ, ਈਸਪੁਰ ਤੇ ਨਵਾਂ ਪਿੰਡ,
ਇਹ ਕਿਹੜੇ ਪਿੰਡ ਦਾ ਵਾਕਿਆ ਜਿਹੜਾ ਤੁਸੀਂ ਦੱਸ
ਮੁੱਸੀ ਪਿੰਡ ਦਾ।
ਨੁੱਸੀ ਪਿੰਡ ਦਾ। ਤੇ ਉਹ ਅਨਾਉਂਸਮੈਂਟਾਂ ਹੋਣ ਦੇ ਬਾਵਜੂਦ ਵੀ ਇਹ ਰਾਤ ਨੂੰ ਜਿਹੜਾ ਵੀ ਕੋਈ ਵੀਰ ਭੈਣ ਭਾਈ ਆਉਂਦਾ, ਉਹ ਆਪਣੇ ਜਿਹਲੇ ਕੋਈ ਰੋਕਦਾ ਉਹਨੂੰ ਰੋਕ ਕੇ ਸਹਿਯੋਗ ਦਿੱਤਾ ਜਾਵੇ। ਉਹ ਸਹਿਯੋਗ ਦੇਣ ਦੀ ਬਜਾਏ ਇਹਨੇ ਉਲਟ ਆਬਜੈਕਸ਼ਨ ਲਾਇਆ ਕਿ ਮੈਨੂੰ ਪੈ ਗਏ, ਜਿਹੜਾ ਕਿ ਨਜਾਇਜ਼ ਹੈ। ਰਾਤ ਨੂੰ ਉਹ ਜਿਹੜੇ ਸਾਡੇ ਪਹਿਰੇਦਾਰ ਮੁੰਡੇ ਸੀ ਨੌਜਵਾਨ, ਉਹਨਾਂ ਨੇ ਪਰਿਵਾਰ ਨੂੰ ਉਠਾ ਲਿਆ ਜਾ ਕੇ ਘਰੋਂ। ਉਹ ਪਰਿਵਾਰ ਕਹਿੰਦੇ, ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹੀ ਜੀ ਵੀ ਮੈਂ ਜਾਣਦਾ ਨਹੀਂ ਕੌਣ ਹੈ ਪੁਲਿਸ ਵਾਲਾ। ਫਿਰ ਉੱਠੇ ਆ, ਆਏ ਆ ਬਾਹਰ, ਬਾਹਰ ਆ ਕੇ ਤਾਂ ਉਹਨੇ ਦੱਸਿਆ ਤੇ ਉਹਨੂੰ ਕੁੜੀ ਨੂੰ ਕਿਹਾ, ਉਹਨੂੰ ਲੜਕੀ ਨੂੰ ਵੀ ਤੂੰ ਉਹ ਫਿਰ ਉਹਨੂੰ ਅੰਦਰ ਲੈ ਗਿਆ, ਅੰਦਰੋਂ ਲੈ ਕੇ ਫਿਰ ਬਾਹਰ ਆਏ ਆ। ਤੇ ਫਿਰ ਉਹਨਾਂ ਦੇ ਕਿਸੇ ਬੰਦੇ ਨੇ ਗੱਡੀ ਦੀ ਤਬ ਚਾਬੀ ਕੱਢੀ ਆ। ਚਾਬੀ ਕੱਢਣ ਤੋਂ ਬਾਅਦ 'ਚ ਚਾਬੀ ਇਹਨੇ ਫੜੀ ਆ ਤੇ ਇਹਨਾਂ ਨੇ ਚਾਬੀ ਉਹਨੂੰ ਦੇ ਦਿੱਤੀ ਆ। ਉਹਨ ਗੱਡੀ ਦੇ ਸ਼ੀਸ਼ੇ ਭੰਨੇ ਆ, ਕਿੰਨ ਭੰਨੇ ਆ, ਇਹ ਸਾਡੇ ਲਾਗੇ ਕੋਈ ਨਹੀਂ ਸੀ।
ਉਸ ਤੋਂ ਬਾਅਦ ਜੀ ਉੱਥੇ ਪੁਲਿਸ ਵੀ ਆਈ ਆ,
ਰਾਤ ਨੂੰ ਪੁਲਿਸ ਆਈ ਆ, ਸਵੇਰ ਨੂੰ ਅਸੀਂ ਉੱਥੇ
ਸਾਨੂੰ 12 ਵਜੇ ਸੱਦਿਆ ਗਿਆ, ਉੱਥੇ ਰਾਜੀਨਾਮਾ ਹੋਇਆ। ਰਾਜੀਨਾਮਾ ਹੋਣ ਤੋਂ ਬਾਅਦ ਫਿਰ ਉਹ ਨਜਾਇਜ਼ ਕਰ ਰਹੀ ਆ, ਬਿਲਕੁਲ ਮੂਵੀਆਂ ਬਣਾ ਕੇ ਪਾ ਰਹੀ ਆ, ਅਖਬਾਰਾਂ 'ਚ ਖਬਰਾਂ ਦੇ ਰਹੀ ਆ, ਬਿਲਕੁਲ ਨਜਾਇਜ਼ ਆ।
ਰਾਜੀਨਾਮਾ ਵੀ ਹੋਇਆ।
ਸਾਨੂੰ ਨਹੀਂ ਪਤਾ ਕਿ ਮੈਂ ਮੁਲਾਜ਼ਮ ਆ ਹੋਊਗੀ, ਸਾਨੂੰ ਕੋਈ ਪਤਾ ਨਹੀਂ ਉਹਦੇ ਬਾਰੇ। ਔਰ ਜਿਨ੍ਹਾਂ ਦੇ ਰਿਸ਼ਤੇਦਾਰ ਆ ਉਹਨਾਂ ਦਾ ਵੀ ਉਹ ਕਹਿਣਾ ਨਹੀਂ ਮੰਨ ਰਹੀ। ਉਹਨੇ ਆ ਕੇ ਕਿਤੇ ਕਿਹਾ, ਉਹ ਮੁੰਡੇ 'ਚ ਚਪੇੜ ਮਾਰੀ ਮੂੰਹ ਤੇ, ਸਾਡੇ ਸਾਰੇ ਜਵਾਨ ਨੌਜਵਾਨ ਉੱਥੇ ਖੜ੍ਹੇ ਸੀਗੇ, ਇਹਨਾਂ ਨੂੰ ਵੀ ਵੱਧ ਘੱਟ ਬੋਲੀ, ਹੱਥੋਂ ਪਾਈ ਹੋਈ ਇਹਨਾਂ ਨਾਲ।
ਤੇ ਦੂਸਰੇ ਦਿਨ ਮੌਕੇ ਤੇ ਪੁਲਿਸ ਆਈ, SHO ਸਾਹਿਬ ਆਏ ਮਕਸੂਦਾਂ ਤੋਂ, ਉਹਨੇ ਆ ਕੇ ਸਾਰਿਆਂ ਨੂੰ ਸਮਝਾਇਆ ਔਰ 12 ਵਜੇ ਦਾ ਟਾਈਮ ਦੇ ਕੇ ਐਤਵਾਰ 12 ਵਜੇ ਸਾਰਿਆਂ ਨੂੰ ਸੱਦ ਲਿਆ ਥਾਣੇ। ਉਹ ਵੀ ਆਈ, ਅਸੀਂ ਵੀ ਗਏ ਸਾਰੇ ਜਣੇ। ਥਾਣੇ ਜਾ ਕੇ ਜਦੋਂ ਗੱਲਬਾਤ ਹੋਈ ਆ ਤੇ ਉਸ ਤੋਂ ਬਾਅਦ ਆਪਣੀ ਗਲਤੀ ਫੀਲ ਕੀਤੀ, ਉਸ ਤੋਂ ਬਾਅਦ ਰਾਜੀਨਾਮਾ ਲਿਖਿਆ ਗਿਆ। ਗੱਡੀਆਂ ਥਾਣੇ ਪਹਿਲਾਂ ਅਸੀਂ ਸਾਡੇ ਮੁੰਡਿਆਂ ਨੇ ਗੱਡੀਆਂ ਕੱਢੀਆਂ, ਮਗਰ ਹੁਣ ਆਪਣੀ ਗੱਡੀ ਮਗਰ ਲਾ ਕੇ ਫਿਰ ਵੀਡੀਓ ਬਣਾ ਕੇ ਉਹ ਬਿਲਕੁਲ ਗਲਤ ਵੀਡੀਓ ਪਾਤੀ ਜੀ, ਮੇਰੇ ਮਗਰ ਫਿਰ ਗੱਡੀਆਂ
ਮੇਰੇ ਮਗਰ ਆਏ ਆ, ਲੇਕਿਨ ਸਾਡੇ ਮੁੰਡਿਆਂ ਦੀਆਂ ਗੱਡੀਆਂ ਮੋਹਰੇ ਸੀ।
ਸਾਡੇ ਮੁੰਡਿਆਂ ਮੋਹਰੇ ਸੀ, ਕਿਉਂਕਿ ਥਾਣੇ ਘਰ ਗੱਡੀਆਂ ਅਕਸਰ ਮੋੜ ਕੇ ਲਿਆਉਣੀ ਸੀ ਉੱਪਰ ਦੀ ਨਾ। ਉਹ ਗਲਤ ਬਿਲਕੁਲ ਬਣਾਈ। ਉਸ ਤੋਂ ਬਾਅਦ ਅਖਬਾਰ 'ਚ ਗਲਤ ਖਬਰ ਦਿੱਤੀ। ਸਾਨੂੰ ਉਹ ਪਤਾ ਹੀ ਨਹੀਂ ਜਨਾਨੀ ਕੌਣ ਹੈ। ਕਦੀ ਕਹਿੰਦੀ ਮੈਨੂੰ ਰਿਸ਼ਤੇਦਾਰ ਹੈ, ਮੇਰਾ ਮਾਸੜ ਹੈ, ਮਾਸੀ ਆ, ਕਦੀ ਉਹਨਾਂ ਨੂੰ ਡੈਡੀ ਕਹਿ ਦਿੰਦੀ ਆ। ਔਰ ਉਹ ਬੰਦਾ ਓਂਕਾਰ ਸਿੰਘ ਸਾਨੂੰ ਗੁਰਮੀਤ ਸਿੰਘ ਪਿੰਡ ਦੇ ਵਿੱਚ ਇੱਕ ਬੰਦਾ ਜਿਹੜਾ ਨਜਾਇਜ਼ ਗਲਤ ਬੰਦੇ ਸੱਦ ਕੇ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ। ਇਹ ਪਹਿਲੀ ਤਾਂ ਗੱਲ ਇਹ ਆ ਵੀ ਇਹਦਾ ਕੋਈ ਮਤਲਬ ਨਹੀਂ, ਉਹ ਰਹਿੰਦੀ ਮਕਸੂਦਾਂ। ਰਾਤ ਨੂੰ 12:30 ਵਜੇ, 11:30 ਵਜੇ ਆਉਣ ਦਾ ਮਤਲਬ ਕੀ ਪਿੰਡ 'ਚ ਉਹਦਾ? ਜੇ ਆਈ ਆ ਤੂੰ ਕਹ ਭਾਜੀ ਮੈਂ ਫਲਾਨੇ ਰਿਸ਼ਤੇਦਾਰ ਹਾਂ, ਗੱਡੀ ਰੋਕ। ਇਹ ਮੁੰਡਿਆਂ ਗੱਡੀ ਰੋਕੀ, ਗੱਡੀਆਂ ਲਾਈਟਾਂ ਬੁਝਾ ਲਈਆਂ, ਉਲਟੇ ਪਾਸੇ ਇਸ਼ਾਰਾ ਲਾ ਕੇ ਦੂਜੇ ਬੰਨੇ ਗੱਡੀ ਭਜਾ ਕੇ ਲੈ ਗਏ।
ਅਸੀਂ 8 ਤਰੀਕ, 7 ਤਰੀਕ ਸ਼ਾਮ ਨੂੰ ਪਹਿਰਾ ਲਾਇਆ 10 ਕੁ ਵਜੇ ਦੇ ਲਾਗੇ, ਤੇ ਉਸ ਤੋਂ ਬਾਅਦ ਜਿੱਦਾਂ ਸਾਰੇ ਆਉਣ ਡਏ ਆ, ਜਿਹੜੀ ਗੱਡੀ ਆਉਂਦੀ ਰੋਕਦੇ ਆ, ਖੜੇ ਹੁੰਦੇ ਆ, ਅਗਲੇ ਦੱਸਦੇ ਅਸੀਂ ਇਸ ਪਿੰਡ ਦੇ ਆ, ਇਸ ਹਿਸਾਬ ਨਾਲ ਆਏ ਆ। ਉਸ ਤੋਂ ਬਾਅਦ ਮੀਟਰ ਲਾ ਕੇ ਸੱਜੇ ਪਾਸੇ ਨੂੰ ਗੱਡੀ ਮੋੜ ਲਈ। ਮੁੜ ਕੇ ਅਸੀਂ ਉਹਨਾਂ ਨੂੰ ਆਵਾਜ਼ ਵੀ ਮਾਰੀ, ਉਹਨੇ ਗੱਡੀ ਰੋਕੀ ਨਹੀਂ, ਗੱਡੀ ਭਜਾ ਲਈ।
ਕਿਹੜੇ ਦਿਨ ਦਾ ਵਾਕਿਆ ਹੈ?
7 ਤਰੀਕ ਦਾ ਰਾਤ ਦਾ।
ਤਰੀਕ ਦਾ।
ਹਾਂਜੀ।
ਕਿੰਨੇ ਕੁ ਵਜੇ ਦਾ?
ਕੁਛ 11, 11:15 ਦੇ ਵਿੱਚ ਹੋਊਗਾ।
ਠੀਕ ਹੈ।
ਹਾਂਜੀ।
ਕਿੰਨੇ ਮੁੰਡੇ ਸੀਗੇ ਉੱਥੇ ਨੂੰ?
ਅਸੀਂ ਤਿੰਨ ਮੁੰਡੇ ਸੀਗੇ ਉਸ ਟਾਈਮ।
ਕੀ ਗੱਲ ਹੋਈ? ਕੀ ਗੱਲ ਹੋਈ?
ਹਾਂਜੀ, ਫਿਰ ਅਸੀਂ ਉਹਦੇ ਪਿੱਛੇ ਆਪਣੀ ਗੱਡੀ ਖੜੀ ਸੀ, ਅਸੀਂ ਉਹ ਗੱਡੀ ਭਜਾਈ। ਅਸੀਂ ਤਿੰਨ ਜਣੇ ਉੱਥੇ ਪਹੁੰਚੇ। ਜਿੱਲੇ ਉਹ ਮੈਡਮ ਉਤਰੀ, ਆਉਂਦੀ ਪਤਾ ਨਹੀਂ ਕਿਹਨੂੰ ਫੋਨ ਲਾ ਕੇ ਗੱਲਾਂ ਕਰਦੀ ਸੀ, ਸਰ ਮੈਨੂੰ ਡਰੱਗੀਆਂ ਨੇ ਘੇਰ ਲਿਆ, ਮੇਰੇ ਤੇ ਹਮਲਾ ਕਰ ਦਿੱਤਾ। ਅਸੀਂ ਕਿਹਾ ਮੈਡਮ ਤੁਸੀਂ ਮਾੜਾ ਸ਼ੀਸ਼ਾ ਡਾਊਨ ਕਰ ਦੇ, ਸਾਨੂੰ ਇੰਨਾ ਕਹਿੰਦੇ ਵੀਰ ਅਸੀਂ ਇੱਥੇ ਜਾਣਾ ਆ। ਪਰ ਮੈਡਮ ਸਾਨੂੰ ਆਉਂਦੀ ਉਲਟੀ ਬੋਲਣ ਲੱਗ ਪਈ। ਉਹਨੇ ਸਾਨੂੰ ਗੱਡੀ ਦੇ ਲਾਗੇ ਵੀ ਨਹੀਂ ਜਾਣ ਦਿੱਤਾ ਤੇ ਉਹ ਸਾਡੇ ਜਾਣੀ ਕਿ ਗਲ ਪੈਣ ਲੱਗ ਪਈ ਸੀਗੀ।
ਉਸ ਵੇਲੇ ਦੀ ਕੋਈ ਵੀਡੀਓ ਵਗੈਰਾ ਹੈਗੀ ਤੁਹਾਡੇ ਕੋਲ?
ਸ਼ਾਇਦ ਹੋਵੇ ਮੁੰਡਿਆਂ ਤੋਂ।
ਹੈਗੀ ਜੀ।
ਹਾਂਜੀ, ਹੈਗੀ।
ਉਹਨਾਂ ਨੂੰ ਰੋਕਿਆ ਕਿੱਥੇ ਸੀਗਾ ਤੇ ਜਿਹੜੀ ਉਹਨਾਂ ਨੇ ਆ ਕੇ ਗੱਲ ਕਹੀ ਉਹ ਕਿੱਥੇ ਗਈ ਹੈ?
ਉਹਨੂੰ ਰੋਕਿਆ ਸੀ ਅਸੀਂ ਪਿੰਡ ਦੇ ਚੌਂਕ 'ਚ ਪਿੱਪਲ ਥੱਲੇ ਜੀ।
ਅੱਛਾ ਜੀ।
ਪਿੱਪਲ ਥੱਲੇ ਰੋਕਿਆ, ਪਰ ਉੱਥੇ ਰੁਕੀ ਨਹੀਂ। ਮੁੜ ਕੇ ਜਿਨ੍ਹਾਂ ਦੇ ਉਹ ਜਾਂਦੀ, ਉਹਨਾਂ ਦੇ ਘਰ ਤੋਂ ਚੌਂਕ ਦੇ ਵਿੱਚ ਹੀ ਉਹ ਗੱਡੀ ਉਹਨਾਂ ਦੀ ਰੁਕੀ ਆ ਤੇ ਉਹਨਾਂ ਦੇ ਘਰ ਦੇ
ਕਿੰਨੀ ਦੂਰ ਚਲ ਗਈ ਸੀ?
ਮੇਰੇ ਹਿਸਾਬ ਨਾਲ ਅੱਧਾ ਕਿਲੋਮੀਟਰ ਦੇ ਹਿਸਾਬ ਨਾਲ ਹੈਗੀ ਆ।
ਠੀਕ ਹੈ।
ਪਿੱਛਾ ਕੀਤਾ, ਹਾਂਜੀ।
ਪਿੰਡ ਦੇ ਵਿੱਚ ਹੀ?
ਪਿੰਡ ਦੇ ਵਿੱਚ ਹੀ ਰੁਕੀ ਆ।
ਉਸ ਵੇਲੇ ਤੁਹਾਨੂੰ ਪਤਾ ਨਹੀਂ ਸੀਗਾ ਵਿੱਚ ਲੇਡੀਜ਼ ਹੈ ਜਾਂ?
ਨਹੀਂ ਨਹੀਂ, ਕੋਈ ਪਤਾ ਨਹੀਂ, ਨਾ ਇੱਥੇ ਪਤਾ ਸੀ ਸਾਨੂੰ, ਨਾ ਉੱਥੇ ਜਾ ਕੇ ਪਤਾ ਲੱਗਾ। ਜਿੱਲੇ 11, 11:15 ਦੇ ਟਾਈਮ ਸੀਗਾ।
ਠੀਕ ਹੈ, ਅੱਗੇ ਕੀ ਹੋਇਆ?
ਜਿੱਲੇ ਉਹਨੇ ਤਾਕੀ ਖੋਲ ਕੇ ਬਾਹਰ ਆ ਗਏ ਤੇ ਸਾਨੂੰ ਫੋਨ ਤੇ ਲੱਗ ਪਈ ਧਮਕੀਆਂ ਦੇਣ ਕਿ ਸਰ ਮੇਰੇ ਜਿੱਦਾਂ ਕਿ ਡਰੱਗੀ ਮੇਰੇ ਜਿੱਦਾਂ ਪਿੱਛੇ ਪੈ ਗਏ ਆ, ਮੇਰੇ ਨਾਲ ਕੁੱਟਮਾਰ ਕਰਦੇ ਆ। ਇਹ ਗੱਲਾਂ ਬਾਤਾਂ ਉਹਨੇ ਕੀਤੀਆਂ। ਤੇ ਜਾਨੂੰ ਅਸੀਂ ਕਿਹਾ ਤੁਸੀਂ ਆਏ ਕਿਹਨਾਂ ਦੇ ਆ? ਤੇ ਕਹਿੰਦੀ ਮੈਂ ਅਵਤਾਰ ਸਿੰਘ ਕੇ ਆ, ਮੇਰਾ ਇੱਥੇ ਰਿਸ਼ਤੇਦਾਰੀ ਆ ਓਂਕਾਰ ਸਿੰਘ। ਉਹ ਤੋਂ ਬਾਅਦ ਜਿੱਦਾਂ ਅਸੀਂ ਮੁੰਡਾ ਭੇਜਿਆ ਉਹ ਗਿਆ, ਦੋ ਜਣੇ ਗਏ ਆ, ਉਹ ਵੀ ਫੋਨ ਵੀ ਨਹੀਂ ਚੱਕਿਆ ਉਹਨੇ। ਫਿਰ ਘਰ ਬੂਹਾ ਖੜਕਾਇਆ, ਫਿਰ ਵੀ ਕਾਫੀ ਦੇਰ ਬਾਅਦ ਆਏ। ਪਹਿਲਾਂ ਤਾਂ ਉਹ ਕਹਿੰਦੇ ਸਾਡੀ ਕੋਈ ਰਿਸ਼ਤੇਦਾਰ ਨਹੀਂ ਗੀ। ਹਾਂਜੀ, ਮੁੜ ਕੇ ਜਿੱਲੇ ਉਹ ਆਏ ਆ, ਫਿਰ ਅਸੀਂ ਮੁੰਡੇ ਆਪਣਿਆਂ ਨੂੰ ਵੀ ਫੋਨ ਕਰਤਾ, ਸਿਆਣੇ ਬੰਦੇ ਨੂੰ ਪਿੰਡ, ਕਿ ਜਿੱਦਾਂ ਉਹ ਵੀ ਆਲੇ ਦੁਆਲੇ ਸੀਗੇ, ਉਹਨਾਂ ਨੂੰ ਉਹ ਆ ਗਏ ਉਸੇ ਟਾਈਮ। ਜਾਨੂੰ ਕਿ ਉਹ ਬੰਦੇ ਆ ਕੇ ਖੜੇ ਰਹੇ, ਉਹਨੇ ਕੁਛ ਨਹੀਂ ਕਿਹਾ। ਜਿਹੜੇ ਪਿੰਡ ਦੇ ਸਿਆਣੇ ਬੰਦੇ ਆਏ, ਫਿਰ ਉਹ ਕੁੜੀ ਨੂੰ ਮਾੜਾ ਜਿਹਾ ਕਿਹਾ, ਫਿਰ ਉਹ ਵੀ ਸਾਡੇ ਦੁਆਲੇ ਹੋ ਗਿਆ। ਕੁੜੀ ਨੇ ਉਸਨੇ ਆਪਣੀ ਗੱਡੀ ਸਟਾਰਟ ਕੀਤੀ, ਪਹਿਲਾਂ ਸਾਡੇ ਮੋਟਰਸਾਈਕਲ ਭੰਨੇ, ਫਿਰ ਇੱਕ ਮੁੰਡੇ ਦੀ ਲੱਤ 'ਚ ਗੱਡੀ ਵੀ ਮਾਰੀ।
ਸਾਡੇ ਕੋਲ ਰਾਤ 8 ਤਰੀਕ ਐਤਵਾਰ ਰਾਤ 7:30 ਵਜੇ ਓਂਕਾਰ ਸਿੰਘ ਤੇ ਕੁਲਦੀਪ ਕੌਰ ਦੇ ਫਾਦਰ ਸਾਹਿਬ ਆਏ। ਉਹਨਾਂ ਨੇ ਆਣ ਕੇ ਸਾਨੂੰ ਦੱਸਿਆ ਵੀ ਰਾਤ ਆਹ ਕੁਛ ਹੋਇਆ ਪਿੰਡ ਵਿੱਚ, ਵੀ ਤੁਹਾਨੂੰ ਪਤਾ? ਮੈਂ ਕਿਹਾ ਵੀ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਵੀ ਤੁਹਾਡੀ ਕੁੜੀ ਦੇ ਨਾਲ ਹੋਇਆ, ਤੁਸੀਂ ਨਹੀਂ ਦੱਸਿਆ ਸਾਨੂੰ, ਉਹਨਾਂ ਨੇ ਨਹੀਂ ਦੱਸਿਆ, ਸਾਨੂੰ ਨਹੀਂ ਕੋਈ ਪਤਾ ਇਸ ਗੱਲ ਦਾ। ਪਰ ਮੈਂ ਇੱਥੇ ਕੁੜੀ ਨੂੰ ਵੀ ਕਹੂੰਗੀ ਵੀ ਉਹ ਜੇ ਸਾਡੇ ਪਿੰਡ ਵਿੱਚ ਆਉਂਦੀ ਆ, ਉਹਨੂੰ ਪਤਾ ਆ ਵੀ ਪਿੰਡ ਵਿੱਚ ਪਹਿਰਾ ਲੱਗਦਾ, ਤਾਂ ਉਹਦਾ ਫਰਜ਼ ਸੀਗਾ ਉਹ ਇੱਕ ਜੋ ਕਿ ਲੇਡੀਜ਼ ਆਪਣੇ ਕਾਂਸਟੇਬਲ ਆ, ਉਹ ਪੁਲਿਸ ਵਿੱਚ ਹੋਣ ਦੇ ਬਾਵਜੂਦ ਵੀ ਦਲੇਰ ਹੁੰਦਾ ਬੰਦਾ, ਉਹਨੂੰ ਖੜਾ ਹੋਣਾ ਚਾਹੀਦਾ ਸੀਗਾ। ਪਿੰਡ ਵਿੱਚ 3 ਸਾਲ 4 ਸਾਲ ਤੋਂ ਕਹਿੰਦੇ ਰਹਿ ਰਹੀ ਆ, ਉਹ ਖੜੀ ਹੋ ਕੇ ਉਹ ਦੇਖਦੀ ਵੀ ਹਾਂ ਵੀ ਮੈਂ ਪਿੰਡ ਵਿੱਚ ਇੱਥੇ ਦੀ ਆ, ਓਂਕਾਰ ਸਿੰਘ ਦਾ ਨਾਮ ਲੈ ਲੈਂਦੀ ਤਾਂ ਫਿਰ ਇੰਨੀ ਭੱਜ ਦੌੜ ਨਹੀਂ ਸੀ ਪੈਣੀ। ਚਲੋ ਉਹ ਉੱਥੇ ਚਲ ਗਈ, ਬੱਚੇ ਚਲ ਗਏ, ਪਿੱਛੇ ਚਲ ਗਏ ਪਿੰਡ ਦੇ। ਇਹਨਾਂ ਨੂੰ ਜਾ ਕੇ ਜੋ ਵੀਡੀਓ ਦੇਖੀ, ਆਪਾਂ ਤਾਂ ਵੀਡੀਓ ਤਾਂ ਦੇਖੀ ਆ, ਉੱਥੇ ਹੁਣ ਆਪਾਂ ਨੂੰ ਜਾਂ ਸੱਦ ਲੈਂਦੇ ਉਸ ਵੇਲੇ ਸਾਨੂੰ ਵੀ ਪਤਾ ਲੱਗ ਜਾਂਦਾ, ਜੋ ਆਪਾਂ ਦੇਖਿਆ ਆਪਾਂ ਉਹੀ ਕਰਾਂਗੇ ਗੱਲ। ਉੱਥੇ ਜਦੋਂ ਚਲੇ ਗਏ ਆ ਤਾਂ ਉਹਨਾਂ ਨੇ ਵੀਡੀਓ ਦੇਖੀ ਆ। ਮੈਂ ਇਹਨਾਂ ਨੂੰ ਵੀ ਕਹਿੰਦੀ ਤੁਸੀਂ ਚਾਬੀ ਨਹੀਂ ਸੀ ਕੱਢਣੀ, ਚਲੋ ਉਹਨਾਂ ਨੇ ਕੱਢ ਕੇ ਫੜਾਈ ਆ, ਤੁਸੀਂ ਚੁੱਪ ਕਰਕੇ ਆ ਜਾਂਦੇ ਪਿੱਛਾ ਨੂੰ ਨਾ। ਗਲਤੀ ਇਹਨਾਂ ਦੇ ਵਿੱਚ ਵੀ ਆ, ਗਲਤੀ ਕੁੜੀ ਵਿੱਚ ਵੀ ਆ, ਦੋਨਾਂ ਜਣੇ। ਜੇ ਉੱਥੇ ਹੋ ਗਈ ਸੀ ਰਾਜੀਨਾਮਾ ਤਾਂ ਫਿਰ ਤਾਂ ਕੋਈ ਗੱਲ ਮੁੱਦੇ ਚੱਕਣ ਦੀ ਕੋਈ ਫਾਇਦਾ ਨਹੀਂ ਸੀਗਾ, ਹਨਾ। ਉਹ ਕੁੜੀ ਨੂੰ ਵੀ ਚਾਹੀਦਾ ਸੀਗਾ ਵੀ ਵਾਇਰਲ ਕਿਉਂ ਵੀਡੀਓ ਕੀਤੀਆਂ, ਜੇ ਵਾਇਰਲ ਹੀ ਕਰਨੀਆਂ ਸੀ ਫਿਰ ਰਾਜੀਨਾਮਾ ਕਿਉਂ ਕੀਤਾ, ਕਿਉਂ ਸਾਈਨ ਕੀਤੇ ਥਾਣੇ ਵਿੱਚ? ਤੇ ਮੈਂ ਇਹੀ ਚਾਹੁੰਦੀ ਹਾਂ ਦੋਨਾਂ ਨੂੰ ਧਿਰਾਂ ਨੂੰ ਵੀ ਇੱਥੇ ਜੋ ਅੱਜ ਤੋਂ ਪਹਿਲਾਂ ਹੋ ਗਿਆ ਉਹ 'ਤੇ ਪਾਓ ਮਿੱਟੀ, ਆਪਣਾ ਆਪਣਾ ਕੰਮਕਾਰ ਕਰਨ, ਕੋਈ ਫਾਇਦਾ ਨਹੀਂ ਨੱਠ ਭੱਜ ਕਰਨ ਦੀ। ਕੁੜੀ ਦੀ ਗੱਲ ਆ, ਕੁੜੀ ਆਪਣੇ ਘਰ ਰਵੇ, ਜਿੱਦਾਂ ਆਪਣੇ ਉੱਥੇ ਆਉਂਦੀ ਆ, ਉਹ ਰਿਸ਼ਤੇਦਾਰ ਆ, ਸਾਨੂੰ ਨਹੀਂ ਪਤਾ ਉਹਨਾਂ ਦੇ ਰਿਸ਼ਤੇਦਾਰ ਕੌਣ ਆ ਕੌਣ ਨਹੀਂ, ਕਿਉਂਕਿ ਸਾਨੂੰ ਇਹਨਾਂ ਦਾ ਪਤਾ ਹੀ ਨਹੀਂ ਗੱਲ ਦਾ, ਹਨਾ। ਤਾਂ ਮੈਂ ਇਹਨਾਂ ਨੂੰ ਵੀ ਕਹਿੰਦੀ ਆ, ਬੱਚਿਆਂ ਨੂੰ ਵੀ ਕਹਿੰਦੀ ਆ ਵੀ ਤੁਸੀਂ ਨਹੀਂ ਇਹ ਗੱਲ ਕਰਨੀ ਹੈਗੀ, ਅੱਗੇ ਤੋਂ ਜੋ ਵੀ ਹੋ ਗਿਆ ਹੋ ਗਿਆ। ਤਾਂ ਵੀ ਮੈਂ ਇਹਨਾਂ ਨੂੰ ਉਹੀ ਓਂਕਾਰ ਸਿੰਘ ਫੇਰ ਆਏ ਸੀਗੇ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਉਹ ਕੁੜੀ ਨੂੰ ਵੀ ਬੰਦ ਕਰੋ ਤੁਸੀਂ, ਉਹਨੂੰ ਕਿਉਂ ਇਹ ਉੱਥੇ ਆਉਂਦੀ ਪਈ ਆ, ਜਾਂ ਉਹਨੂੰ ਪਤਾ ਆ ਵੀ ਮੈਂ ਤੁਹਾਡੇ ਘਰ ਰਹਿੰਦੀ ਆ, ਬਾਕੀ ਝੂਠੇ ਐਲੀਗੇਸ਼ਨ ਲਾਉਣ ਦਾ ਫਾਇਦਾ ਕੋਈ ਨਹੀਂ।
ਇਸ ਦੌਰਾਨ ਜਿਹੜਾ ਘਟਨਾਕ੍ਰਮ ਹੋਇਆ, ਉਹਦਾ ਤਾਂ ਫੈਸਲਾ ਮਤਲਬ ਉੱਥੇ ਹੋ ਚੁੱਕਾ ਥਾਣੇ। ਉਸ ਤੋਂ ਬਾਅਦ ਵਿੱਚ ਜਿਹੜਾ ਇਹ ਦੁਬਾਰਾ ਫੈਸਲਾ ਹੋਣ ਤੋਂ ਬਾਅਦ ਵਿੱਚ ਜਿਹੜਾ ਰਿਐਕਸ਼ਨ ਹੋਇਆ, ਇਹ ਸਿਰਫ ਉਸ ਮੁਲਾਜ਼ਮ ਦੀ ਗਲਤੀ ਕਰਕੇ ਹੋਇਆ, ਕਿਉਂਕਿ ਫੈਸਲਾ ਹੋ ਚੁੱਕਾ। ਔਰ ਉਹ ਜਿਹੜੀ ਮੁਲਾਜ਼ਮ ਆ, ਉਹ ਜੇ ਸਾਡੇ ਬੱਚੇ ਗਏ ਉਧਰ ਤਰਸੇਮ ਸਵੀਟ ਸ਼ਾਪ ਵੱਲ ਗਏ ਆ, ਤੇ ਜਿਹੜੀ ਮੁਲਾਜ਼ਮ ਆ, ਅਸੀਂ ਵੀ CCTV camera ਦੇਖਿਆ, ਉਹ ਮੁਲਾਜ਼ਮ ਜਿਹੜੀ ਆ ਉਹ ਸਾਡੇ ਬੱਚਿਆਂ ਦੀ ਗੱਡੀ ਦੇ ਪਿੱਛੇ ਗੱਡੀ ਲੈ ਕੇ ਗਈ ਆ ਔਰ ਉਹ ਪਿੱਛੇ ਉਹਨੇ ਗੱਡੀ ਲਾਈ ਆ, ਉੱਥੇ ਜਾ ਕੇ ਰੋਕੀ ਆ। ਇਹ ਜਿਹੜੀ ਆ ਉਹ ਕਹਿ ਰਹੀ ਆ ਕਿ ਇਹ ਮੇਰੇ ਮਗਰ ਆਏ ਆ, ਬਲਕਿ ਸਾਡੇ ਬੱਚਿਆਂ ਦੇ ਮਗਰ ਉਹ ਜਿਹੜੀ ਮੁਲਾਜ਼ਮ ਆ ਉਹ ਆਪ ਗੱਡੀ ਲੈ ਕੇ ਆਈ ਆ। ਉਸ ਤੋਂ ਬਾਅਦ ਵਿੱਚ ਉੱਥੇ ਕੋਈ ਤੂੰ ਤੂੰ ਮੈਂ ਮੈਂ ਨਹੀਂ ਹੋਈ, ਉੱਥੇ ਕੋਈ ਕਿਸੇ ਨੂੰ ਗਾਲੀ ਗਲੋਚ ਨਹੀਂ ਹੋਇਆ, ਉੱਥੇ ਕੋਈ ਲੜਾਈ ਝਗੜਾ ਨਹੀਂ ਹੋਇਆ। ਲੇਕਿਨ ਦੂਜੇ ਦਿਨ, ਤੀਜੇ ਦਿਨ ਵੀ ਆ, ਕੱਲ੍ਹ ਅੱਜ ਦੀ ਅਖਬਾਰ ਦੇ ਵਿੱਚ ਵੀ ਅਸੀਂ ਖਬਰਾਂ ਪੜ੍ਹ ਰਹੇ ਹਾਂ, ਸਾਡੇ ਬੱਚਿਆਂ ਦੇ ਉੱਤੇ ਅੱਜ ਵੀ ਇਲਜ਼ਾਮ ਲੱਗ ਰਹੇ ਆ ਕਿ ਦੇਖੋ ਮਾਮਲਾ ਜਿਹੜਾ ਹੈਗਾ, ਇਹ ਜਿਹੜਾ ਵਾਕਿਆ ਇਹ ਸਾਡੇ ਗੌਰਮੈਂਟ ਪ੍ਰਾਇਮਰੀ ਸਕੂਲ ਦੇ ਨਾਲ ਜਿਹੜਾ ਚੌਂਕ ਹੈ ਉੱਥੇ ਦਾ ਆ। ਤੇ ਉਹ ਜਿਹੜੀਆਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਜਿਹੜੀ ਖਬਰ ਲਾ ਰਹੀ ਆ, ਉਹ ਲਾ ਰਹੀ ਆ ਸੈਂਟ ਸੋਲਜਰ ਕਾਲਜ ਦੀ। ਉਹ ਫਿਰ ਵਿੱਚੇ ਕਹਿਣ ਡਈ ਆ ਕਿ ਮੈਂ ਜਿਹੜੀ ਆ ਨਹਿਰ ਦੀ ਪੁਲੀ ਆ ਉੱਥੇ ਜਦੋਂ ਆਈ ਮੈਨੂੰ ਚਾਰ ਪੰਜ ਬੰਦਿਆਂ ਨੇ ਘੇਰ ਲਿਆ। ਹਾਲਾਂਕਿ ਇਹ ਜਿਹੜੀ ਆ ਇਹਦੇ ਵਿੱਚ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ।
ਸਰ, ਉੱਥੇ ਗੱਲ ਪਹਿਲਾਂ ਤਾਂ ਬਹਿਸ ਬਸਾਈਆ ਬਹੁਤ ਚੱਲਿਆ, ਐਵੇਂ ਕਿਉਂ ਕਹੀਏ। ਉੱਥੇ ਘੱਟੋ ਘੱਟ 2-3 ਘੰਟੇ ਇਹਨਾਂ ਨੇ ਐਲੀਗੇਸ਼ਨ ਲਾਏ। ਉਹ ਇਦਾਂ ਸੀਗਾ ਜੀ, ਸਾਰਾ ਪਿੰਡ ਜਿੱਦਾਂ ਖੜਾ ਸੀਗਾ ਅੰਦਰ ਤੇ ਇਹ ਬਾਰ-ਬਾਰ ਬਾਹਰ ਜਾਂਦੇ ਸੀਗੇ ਤੇ ਉੱਥੋਂ ਬਾਹਰੋਂ ਅੰਦਰ ਆ ਰਹੇ ਸੀ ਕੱਲੇ-ਕੱਲੇ ਇਲਜ਼ਾਮ ਲੈ ਕੇ। ਤੇ ਅਸੀਂ ਕਹੇ ਵਿਦ ਪ੍ਰੂਫ ਸਾਨੂੰ ਕਰ ਦਿਓ ਨਾ ਜੀ। ਸਾਨੂੰ ਤੇ ਇਹ ਸ਼ੱਕ ਆ ਕੋਈ ਪਿੱਛੇ ਇਹਨਾਂ ਨੂੰ ਸ਼ਹਿ ਦੇ ਰਿਹਾ ਸੀਗਾ ਉਸ ਟਾਈਮ। ਉਹਨਾਂ ਦੀ ਗੱਲ ਸੁਣ ਕੇ ਤੇ ਸਾਡੇ ਉੱਤੇ ਅਲੱਗ-ਅਲੱਗ ਇਲਜ਼ਾਮ, ਮਤਲਬ ਇਦਾਂ ਸੀਗਾ, ਤੁਸੀਂ ਵੀਡੀਓ ਵੀ ਕਢਾ ਸਕਦੇ ਹੋ ਉੱਥੇ ਦੀ, ਇਹ ਬਾਰ-ਬਾਰ ਬਾਹਰ ਜਾ ਕੇ ਫੇਰ ਅੰਦਰ ਆਉਂਦੇ ਸੀਗੇ। ਤੇ ਕੋਈ ਧੱਕਾ ਨਹੀਂ ਹੋਇਆ ਜੀ, ਸਾਰਾ ਰਾਜੀਨਾਮਾ ਜਿੱਦਾਂ ਇਹਨਾਂ ਨੇ ਕਿਹਾ, ਪਹਿਲਾਂ ਅੜ ਗਏ ਸੀਗੇ ਨਹੀਂ ਕਰਨਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਆਪ ਹੀ ਮਤਲਬ ਕੋਈ ਸੋਚਿਆ ਹੋਊਗਾ ਜਾਂ ਜਿਨ੍ਹਾਂ ਦੇ ਪਿੱਛੇ ਫੋਨ ਆ ਰਹੇ ਸੀਗੇ ਉਹਨਾਂ ਨੇ ਕਹਿ ਦਿੱਤਾ ਹੋਊਗਾ, ਇਹ ਸਾਨੂੰ ਨਹੀਂ ਪਤਾ ਜੀ, ਪਰ ਉੱਥੇ ਰਾਜੀਨਾਮਾ ਇਹਨਾਂ ਦੀ ਆਪ ਦੀ ਮਨਜ਼ੂਰੀ ਨਾਲ ਹੋਇਆ ਸੀਗਾ ਜੀ। ਤੇ ਜਿਹੜੀ ਆਪਣਾ ਸੀਗਾ ਇਹਨਾਂ ਨੇ MLR ਕਟਾਈ ਸੀਗੀ, ਉਹ ਵੀ ਅਗਲੇ ਦਿਨ ਦੀ ਕਟਾਈ। ਜੇ ਇਹਨਾਂ ਨੂੰ ਇਦਾਂ ਹੀ ਸੀਗਾ, ਉਹਨਾਂ ਨੂੰ ਹੱਥ ਲਾਇਆ ਸੀ ਹੈ ਨਾ ਜੀ, ਗਲਾ ਉਹਦਾ ਨੱਪਿਆ ਕਹਿ ਰਹੀ ਆਪਣੇ ਬੇਟੇ ਦਾ ਨਾ, ਬੇਹੋਸ਼ ਹੋਇਆ ਪਿਆ ਸੀਗਾ ਇੱਕ, ਉਹ ਸੁੱਤਾ ਪਿਆ ਸੀਗਾ ਜੀ। ਉਹ ਵਿੱਚ ਸਾਨੂੰ ਨਹੀਂ ਪਤਾ, ਅਸੀਂ ਗੱਡੀ ਦੇ ਵਿੱਚ ਨਹੀਂ ਦੇਖਿਆ, ਉਹ ਸੁੱਤਾ ਪਿਆ ਹੋਣਾ ਤੇ ਇਹਨੇ ਐਲੀਗੇਸ਼ਨ ਸਾਡੇ ਤੇ ਇਦਾਂ ਲਾਤਾ। ਤੇ ਬਾਕੀ ਜਿਹੜੀ MLR ਵੀ ਆ, ਉਹ ਅਗਲੇ ਦਿਨ ਸਵੇਰੇ 11 ਕੁ ਵਜੇ ਦੇ ਕਰੀਬ ਦੀ ਆ। ਉਹ ਕਹਿੰਦੇ ਜੇ ਬੇਟਾ ਮੇਰਾ, ਬੇਟੇ ਨਾ ਹੁੰਦੇ ਵਿੱਚ, ਮਨਜ਼ੂਰੀ ਦੇ ਵਿੱਚ SHO ਸਾਹਿਬ ਦੇ ਉਹਨਾਂ ਨੇ ਕਿਹਾ ਕਿ ਜੇ ਮੇਰੇ ਬੇਟੇ ਨਾ ਹੁੰਦੇ ਗੱਡੀ ਦੇ ਵਿੱਚ, ਫਿਰ ਤੁਹਾਡੇ ਉੱਤੇ ਮੈਂ ਫਾਇਰਿੰਗ ਵੀ ਕਰ ਸਕਦੀ ਸੀ। ਇੰਨੀ ਗੱਲ ਕਹੀ ਤੇ ਉੱਤੋਂ ਕਿਹਾ ਜੀ ਜੇ ਬੇਟੇ ਨਾ ਹੁੰਦੇ ਤਾਂ ਮੈਂ ਗੱਡੀ ਉੱਤੇ ਵੀ ਚੜਾਉਣੀ ਸੀ ਸਾਰਿਆਂ ਦੇ। ਇਹ ਗੱਲ SHO ਸਾਹਿਬ ਦੀ ਮਨਜ਼ੂਰੀ ਦੇ ਵਿੱਚ ਕਹੀ ਹੋਈ ਜੀ। ਉਸ ਟਾਈਮ ਹੀ ਮਤਲਬ ਜੇ ਇਦਾਂ ਦਾ ਉਹਨਾਂ ਨੂੰ ਇਤਰਾਜ਼ ਸੀਗਾ ਤੇ ਰਾਜੀਨਾਮਾ ਨਾ ਕਰਦੇ ਹੈ ਨਾ, ਸਾਡੇ ਉੱਤੇ ਜੋ ਵੀ ਜਿੱਦਾਂ ਵੀਡੀਓ ਵਾਇਰਲ ਕਰਨੀਆਂ ਸੀਗੀਆਂ, ਇਦਾਂ ਦਾ ਕੁਝ ਪਹਿਲਾਂ ਹੀ ਕਰ ਲੈਂਦੇ। ਪਰ ਉਹ ਸ਼ਾਇਦ ਕਿਸੇ ਦਾ ਪਿੱਛੇ ਪ੍ਰੈਸ਼ਰ ਹੋਵੇ ਤਾਂ ਕਹਿ ਰਹੇ, ਉਤੋਂ ਕਹਿ ਰਹੇ ਜੀ ਪੋਲੀਟੀਕਲੀ ਦਬਾਅ ਕਰਕੇ ਇਹਨਾਂ ਨੇ ਰਾਜੀਨਾਮਾ ਕਰਾਤਾ। ਇਦਾਂ ਰਾਜੀਨਾਮੇ ਨਹੀਂ ਹੁੰਦੇ, ਸਾਰਿਆਂ ਨੂੰ ਪਤਾ ਜੀ। ਜੇ ਇਦਾਂ ਦਾ ਦਬਾਅ ਹੁੰਦਾ, ਉਹ ਵੀ ਇੱਕ ਅਫਸਰ ਆ, ਉਤੋਂ ਲੇਡੀਜ਼ ਆ, ਅਸੀਂ ਰਿਸਪੈਕਟ ਕਰਦੇ ਆ, ਠੀਕ ਆ ਜੀ। ਉਸ ਤੋਂ ਬਾਅਦ ਸਾਰਾ ਕੁਝ ਮਤਲਬ ਰਾਜੀਨਾਮਾ ਉਹਨਾਂ ਦੀ ਮਨਜ਼ੂਰੀ ਨਾਲ ਹੋਇਆ, ਇਹ ਗੱਲ ਆ ਜੀ।